ਨਹੀਂ ਬਹਿ ਸਕਦੇ ਪਰ ਅਸੀਂ ਕਿਹਾ ਵੀ ਜੇ ਕੁਰਸੀ ਤੇ ਬਹਿਣਾ ਗੁਨਾਹ ਹੈ ਭਾਈ ਅਸੀਂ ਨਹੀਂ ਬੈਠਦੇ ਪਾਵੇਂ ਰਾਗੀਆਂ ਦੇ ਕੀਸਰੀਆਂ ਦੇ ਨਾਲ ਹੀ ਬੈਠੀਦਾ ਸੀ ਇੱਕ ਪਾਸੇ ਹੋ ਕੇ ਬੈਠੀਦਾ ਸੀ ਕੁਰਸੀ ਤੇ ਸਿਰਪ ਹੋਣ ਦੀ ਸਰੀਰ ਨੂੰ ਮਦਦ ਹੋ ਜਾਂਦੀ ਐਸੇ ਵਿੱਚ ਹੁੰਦਾ ਸਾਥ ਮਿਲ ਜਾਂਦਾ ਤੇ ਤੇ ਵਾਸਤੇ ਪਾਠ ਨਾ ਕਰਿਓ ਕਿਸੇ ਦਾ ਪੜਾ ਕਰਨ ਵਾਸਤੇ ਬਾਣੀ ਪੜ ਲਿਓ ਤੁਹਾਡਾ ਆਪਣੇ ਆਪ ਹੀ ਪੜਾ ਹੋਏ ਹੋਏ ਬਸ ਜੇਦੀ ਬੈਠੀ ਦਾ ਗੁਰੂ ਸਾਹਿਬ ਦੀ ਹਜ਼ੂਰੀ ਦਾ ਮਤਲਬ ਹੀ ਨਹੀਂ ਕੁਰਸੀ ਲਾਉਣ ਦਾ ਬਰਾਬਰਤਾ ਤਾਂ ਅਸੀਂ ਸੋਚ ਹੀ ਨਹੀਂ ਸਕਦੇ ਬੈਠੇ ਬਹਿਣਾ ਗਲਤ ਸੀ ਪਰ ਅਸੀਂ ਉਸ ਦੀ ਸਾਰਿਆਂ ਤੋਂ ਅਸੀਂ ਉਦੋਂ ਹੀ ਮਾਫੀ ਮੰਗ ਲਈ ਕਿ ਹਾਂ ਅਸੀਂ ਗਲਤ ਸੀ ਪਰ ਗੁਰੂ ਸਾਹਿਬ ਤੋਂ ਨਹੀਂ ਵੇ ਸਵਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸਾਰੀ ਪੰਚਾਇਤ ਪਤਵੰਤੇ ਮਹਾਂਪੁਰਖ ਪੋਚੋ ਸਾਹਿਬ ਦੇ ਇਲਾਕੇ ਦੇ ਗੁਰਮਖ ਪਿਆਰੇ ਸੱਜਣ ਮਹਾਪੁਰਸ਼ਾਂ ਵੱਲੋਂ ਸੰਤ ਬਾਬਾ ਸੁਖਦੇਵ ਸਿੰਘ ਜੀ ਵੱਲੋਂ ਜੋ ਮਹਾਪੁਰਸ਼ਾਂ ਦੇ ਪਿੱਛੇ ਕੁਝ ਸਮੇਂ ਵਿੱਚ ਵੀਡੀਓ ਵਾਇਰਲ ਹੋਈ ਸੀ ਉਹਦੇ ਬਾਰੇ ਅਕਾਲ ਤਖਤ ਤੇ ਪਹੁੰਚੇ ਹਾਂ ਇਹ ਜੋ ਮਹਾਪੁਰਸ਼ਾਂ ਵੱਲੋਂ ਚਿੱਠੀ ਲਿਖ ਕੇ ਭੇਜੀ ਗਈ ਹੈ ਦਾਸ ਉਸੇ ਤਰ੍ਹਾਂ ਹੀ ਸੰਗਤਾਂ ਦੇ ਵਿੱਚ ਪੇਸ਼ ਕਰ ਰਿਹਾ ਹੈ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਸਤਿਕਾਰਯੋਗ ਸਿੰਘ ਸਾਹਿਬ ਜੀਓ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਪਿਛਲੇ ਸਮੇਂ ਵਿੱਚ ਇੱਕ ਭਿਆਨਕ ਸੜਕ ਹਾਦਸੇ ਦੇ ਕਾਰਨ ਦਾਸ ਨੂੰ ਗੰਭੀਰ ਸੱਟਾਂ ਲੱਗ ਗਈਆਂ ਸਨ ਜਿਸ ਕਰਕੇ ਮੈਂ ਸਰੀਰਕ ਤੌਰ ਤੇ ਚੌਂਕੜਾ ਮਾਰ ਕੇ ਬੈਠਣ ਵਿੱਚ ਅਸਮਰੱਤ ਸਾਨ ਬੀਤੇ ਦਿਨੀ ਇੱਕ ਸਮਾਗਮ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮੇਰੇ ਕੁਰਸੀ ਉੱਤੇ ਬੈਠੇ ਹੋਣ ਦੀ ਵੀਡੀਓ ਸ਼ੂਸਲ ਮੀਡੀਆ ਉੱਤੇ ਵਾਇਰਲ ਹੋਈ ਹੈ ਜਿਸ ਨਾਲ ਸਿੱਖ ਸੰਗਤਾਂ ਦੇ ਮਨਾਂ ਨੂੰ ਸੱਟ ਵੱਜੀ ਹੈ ਆਪ ਜੀ ਦੇ ਸੰਮੁਖ ਸੰਮਰ ਬੇਨਤੀ ਹੈ ਕਿ ਮੈਂ ਹਮੇਸ਼ਾ ਹੀ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਿਬ ਜੀ ਦਾ ਪੂਰਾ ਅਦਵ ਸਤਕਾਰ ਕੀਤਾ ਹੈ। ਸ੍ਰੀ ਗੁਰੂ ਸਾਹਿਬ ਜੀ ਨੂੰ ਪੂਰਨ ਤੌਰ ਤੇ ਸਮਰਪਿਤ ਹਾਂ। ਦਾਸ ਗੁਰੂ ਸਾਹਿਬ ਜੀ ਦੇ ਆਸਰੇ ਉੱਤੇ ਹੀ ਆਪਣਾ ਜੀਵਨ ਬਤੀਤ ਕਰ ਰਿਹਾ ਹੈ। ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਰਾਬਰੀ ਕਰਨ ਬਾਰੇ ਕਦੇ ਵੀ ਸੋਚ ਵੀ ਨਹੀਂ ਸਕਦਾ। ਮੇਰੇ ਵੱਲੋਂ ਜਾਣੇ ਅਣਜਾਣੇ ਵਿੱਚ ਹੋਈ ਭੁੱਲ ਦੀ ਦਾਸ ਸਮੁੱਚੇ ਪੰਥ ਤੋਂ ਅਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਖਿਮਾ ਦੀ ਜਾਚਨਾ ਕਰਦਾ ਹੈ ਮੈਂ ਆਪ ਜੀ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਅਗਾਹ ਤੋਂ ਦਾਸ ਸਿੱਖ ਰਹਿਤ ਮਰੀਜ਼ਾ ਦਾ ਪੂਰਾ ਖਿਆਲ ਰੱਖੇਗਾ ਅਤੇ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਦੀ ਉਡੀਕ ਵਿੱਚ ਹਰ ਵਕਤ ਸਮਰਪਿਤ ਰਹੇਗਾ ਮਹਾਂਪੂਰ ਸਤਬਾਬਾ ਸੁਖਦੇਵ ਸਿੰਘ ਜੀ ਵੱਲੋਂ ਇਹ ਚਿੱਠੀ ਜੋ ਸਾਰੀਆਂ ਸੰਗਤਾਂ ਵਿੱਚ ਰੂਬ ਰੂਪ ਪੜ੍ਹ ਕੇ ਸੁਣਾਈ ਗਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਮਹਾਂਪੁਰਸ਼ਾਂ ਦੇ ਨਾਲ ਹੋਰ ਗੁਰਮਖ ਪਿਆਰੇ ਸੰਤ ਮਹਾਂਪੁਰਸ਼ ਪਿੰਡ ਦੇ ਸਰਪੰਚ ਸਾਹਿਬ ਕਾ ਸਰਪੰਚ ਵੀ ਅਤੇ ਪੰਚਾਇਤ ਵੀ ਨਾਲ ਪਹੁੰਚੀ ਹੈ ਹੋਰ ਵੀ ਪਿੰਡਾਂ ਦੀ ਜੋ ਸੰਗਤ ਹੈ ਸਾਰੀ ਸੰਗਤ ਨਾਲ ਆਈ ਹੈ ਉਹ ਸੰਗਤ ਦੀ ਯੋ ਨਾਮ ਹੀ ਆਪ ਜੀ ਦੇ ਸਾਹਮਣੇ ਪੇਸ਼ ਕੀਤੇ ਹਨ ਸਾਰੀਆਂ ਸੰਗਤਾਂ ਇਹ ਦਾਸ ਨੂੰ ਵੀ ਪਤਾ ਹੈ ਮਹਾਪੁਰਸ਼ਾਂ ਨੇ ਸਾਰਾ ਜੀਵਨ ਗੁਰੂ ਸਾਹਿਬ ਨੂੰ ਸਮਰਪਿਤ ਕੀਤਾ ਹੈ ਇਹ ਨਹੀਂ ਹੁਣ ਆਦੇਸ਼ ਹੋਇਆ ਜਾ ਕੋਈ ਵੀ ਆਦੇਸ਼ ਅਕਾਲ ਤਖਤ ਵੱਲੋਂ ਹੁੰਦਾ ਹੈ ਅਸੀਂ ਸਾਰੇ ਹੀ ਤੇ ਮਹਾਪੁਰਸ਼ ਉਸ ਸਮਰਪਤਾ ਹੁਕਮ ਮੰਨਣ ਵਿੱਚ ਹਾਜ਼ਰੀ ਹਰ ਵਕਤ ਹਾਜ਼ਰ ਹਾਂ ਭਾਈ ਰਜੀਤ ਸਿੰਘ ਭਾਈ ਰਜੀਤ ਸਿੰਘ